ਡੇਰਾ ਬਾਬਾ ਨਾਨਕ ਦੇ ਪਿੰਡ ਜੋੜੀਆਂ ਕਲਾਂ ਦੀ 40 ਸਾਲਾਂ ਦੀ ਔਰਤ ਵੱਲੋਂ ਦੋ ਬੱਚਿਆਂ ਸਮੇਤ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਲੀਲਾ ਸਮਾਪਤ ਕੀਤੀ। ਪੁਲਿਸ ਨੇ ਮਾਮਲਾ ਦਰਜ ਕਰਕੇ লাশ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਭੇਜੀ। ਡੇਰਾ ਡੇਰਾ ਬਾਬਾ ਨਾਨਕ ਦੇ ਪਿੰਡ ਜੋੜੀਆਂ ਕਲਾਂ ਵਿੱਚ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ ਨੇ ਪਹਿਲਾਂ ਆਪਣੇ ਦੋ ਬੱਚਿਆਂ ਤੇ ਫਿਰ ਆਪ ਸਲਫਾਸ ਖਾ ਲਈ ਜਿਸ ਕਾਰਨ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਨਵਨੀਤ ਕੌਰ ਜੋ ਪਿੰਡ ਦੇ ਲੰਬardar ਵੀ ਸਨ ਘਰ ਵਿੱਚ ਮਾਮੂਲੀ ਤਕਰਾਰ ਹੋਣ ਮਗਰੋਂ ਸਲਫਾਸ ਪਹਿਲਾਂ ਆਪਣੇ 6 ਸਾਲ ਦੇ ਪੁੱਤਰ ਨਵਰਾਤ ਸਿੰਘ ਨੂੰ ਤੇ ਫਿਰ ਧੀ ਨਮਨਦੀਪ ਕੌਰ ਨੂੰ ਸਲਫਾਸ ਦਵਾਈ ਅਤੇ ਬਾਅਦ ਵਿੱਚ ਲਗਨੀਤ ਕੌਰ ਖੁਦ ਸਲਫਾਸ ਨਿਗਲ ਲੈਂਦੀ ਹੈ ਉਸ ਤੋਂ ਬਾਅਦ ਇਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ ਜਿੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਹੈ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਬਟਾਲਾ ਭੇਜ ਦਿੱਤਾ ਕਿ ਕਿੰਨੇ ਜਣੇ ਨੇ ਦਵਾਈ ਖਾਦੀ ਆ ਗਈ ਜਿੰਨੇ ਕੌਣ ਕੌਣ ਨਹੀਂ ਬੱਚੇ ਕਿੱਡੇ ਦੇ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਐ ਖਿਆਲ ਤਾਂ ਮਾੜਾ ਕੁੜੀ ਕੋਈ 14 15 ਸਾਲ ਦੀ ਦਵਾਈ ਕਿਹੜੀ ਮਤਲਬ ਇਹਨੇ ਖਾਦੀ ਆ ਕਿਹੜੀ ਦਵਾਈ ਆ ਕੇ ਚਾਂਦੀ ਤੋਂ ਲਿਆ ਉਹ ਮਟਾ ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿੰਦਰ ਸਿੰਘ ਜੀ ਉਹ ਜਲਾਉਣਾ ਪਾਇਆ ਉੱਥੇ ਟੋਪ ਸਿੱਟ ਦੇ ਅੱਛਾ ਉਹ ਨਹੀਂ ਕੋ ਕਰਨੇ ਕੋਈ ਲੱਗਾ ਕੀ ਕਰਨੋ ਐ ਕਾਹਨਿਕ ਵਿੱਚ ਕਹਿੰਦਾ ਬੈਂਡੇ ਜੀ ਵੀ ਇਹ ਕੰਨ ਦੀ ਕਾਹ ਚਾਲੂ ਹੋ ਗਈ ਉਸ ਕਿਸਾ ਜਮਾ ਕਰ ਗਿਆ ਵੇਹਕਰ ਕਰਕੇ ਜਾਤਾ ਪੜੀ ਗਈ ਪਤਾ ਨਗਾਟੀ ਹੋ ਗਿਆ ਨਹੀਂ ਨਹੀਂ ਦਵਾਈ ਕਿੰਨਾ ਕਿੰਨਾ ਤੁਹਾਡੇ ਪਰਵਾ ਦੇ ਜਿਹੜੀ ਇੱਥੇ ਖਾਦੀ ਨਹੀਂ ਉਹ ਬੁੜਾਈ ਇੱਕ ਕੁੜੀ ਨਾਲ ਮਾਣ ਆਈ ਉਹਨਾਂ ਨੇ ਬੱਚਾ ਦੀ ਉਮਰ ਕਿੰਨੀ ਹੈ 6 ਸਾਲ ਦਾ ਬੁੜਾ 60 ਦਾ ਮੁੰਡਾ ਤੇ 15 ਸਾਲ 15 ਸਾਲ ਦੀ ਕੁੜੀ ਉਹ ਤੀਜੀ ਪੇਟੀ ਵੀ ਕਿੰਦੇ ਹੈਗੀ ਸੀ ਜੀ ਜੀ ਉਹ ਵੇ ਗਈ ਕੁੜੀ ਇੱਕ ਬਾਹਰ ਤੇ ਗਲਤ ਆ ਉਹ ਤੇ ਜਿਲੰਦਰ ਬਾਹਰ ਫੜਾਈ ਕਰਦੀ ਆ ਜੀ ਰਾਤੀ ਵਕਿਆ ਕਿੰਨੇ ਵਜੇ ਦਾ ਹੀ ਇਹ ਇਹ 11:00 ਵਜੇ ਹਸਪੀਟਲ ਵੀ ਚੱਕੇ ਗਏ ਸੀ ਜੀ ਉਹ ਮਗਰੋਂ ਖੜੇ ਪੂਰੇ ਚਾਹੀ ਤੋ ਪੂਰੇ ਠੀ ਹੋ ਗਏ ਕੋਈ ਇੱਥੇ ਹੋ ਗਏ ਕੋਈ ਉੱਥੇ ਆ ਗਿਆ ਐ ਵਾਕੇ ਸੀ ਜੀ ਨਮਨੀਤ कौर ਸੀ ਜੀ ਕਰੰਦਕੀ ਸਕਿੰਦਰ कौर ਦੀ ਪਤਨੀ ਮੇਰੇ ਕੋਲ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋ ਦੁੱਧ ਬਾਲਿਆ ਦੁੱਧ ਬਾਲ ਕੇ ਤੇ ਰੱਖ ਤਾ ਠੰਡਾ ਹੋਊਗਾ ਜਿੱਨਾ ਵੀ ਲੱਗੇ ਕੋਈ ਨਾ ਤਾਂ ਖਾਜਖੂ ਦਾ ਵਾਲਾ ਸਕੋਰ ਸੀਗਾ ਕਿਵੇਂ ਸੋਈ ਦੇ ਭੇਖ ਜਾ ਕੇ ਉੱਥੋਂ ਕੋਈ ਪਤੰਗ ਜਰੀਲੀ ਚੀਜ਼ ਦੁੱਧ ਵਿੱਚ ਪਾ ਲਈ ਜੀ ਦੁੱਧ ਠੰਡਾ ਹੋਇਆ ਇਹਨਾਂ ਰਾਤ ਦੁੱਧ ਪੀ ਰਿਆ ਲੜਕੀ ਚਿੰਨਮ ਨੀਦ ਕੌਰ ਨੇ ਨੂੰ ਨੀਦ ਕੌਰ ਤੋਂ ਬਾਤ ਨੂੰ ਬੱਚਾ ਦੋ ਇੱਕ ਮੇੜਾ ਹੀ ਇੱਕ ਬੇਟੀ ਸੀ ਬੇਟੀ ਜਿਹੜੀ ਨਵਨਦੀਪ ਕੌਰ 16 ਸਾਲ ਦੀ ਆ ਬੇਟਾ ਨਮਰਾਜਦੀਪ ਸਿੰਘ 36 ਸਾਲ ਦਾ ਇਹਨਾਂ ਉਹਨਾਂ ਦੇ ਮਗਰ ਲਾ ਕੇ ਵੀ ਦੁੱਧ ਸਾਡੀ ਮਾਮਾ ਨੇ ਪੀਆ ਤੇ ਇਹ ਵੀ ਦੁੱਧ ਪੀਨੇ ਇਹਨਾਂ ਦੁੱਧ ਪੀਆ ਉਦੋਂ ਤੇ ਕੋਈ ਜਿਹੜੀ ਰਿਲੇਟਿਵ ਹੋ ਦੇ ਕਾਰਨ ਬੇਹੋਸ਼ ਹੋ ਗਏ। ਬੇਹੋਸ਼ ਹੋ ਕੇ ਨਾ ਸਾਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤਾਂ ਉਹ ਕਿੰਨੇ ਜਣੇ ਜਿਹੜੇ ਬੈੱਗ ਤੇ ਪਏ ਸੀਗੇ। ਇਹਨਾਂ ਮੁੜਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ ਜਿਹੜੋ ਕੋਸ਼ਿਸ਼ ਕੀਤੀ ਦਾ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ ਚ ਸਰਦਾਰ ਮ੍ਰਿਤਕ ਦਾ ਪਿਤਾ अजीत ਸਿੰਘ ਜਿਹਦੇ ਬਾਰੇ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦਰਾਨੇ ਤੱਕ ਇਹ ਜਿਓ ਦੀ ਕਾਰਵਾਈ ਇਸ ਪਹੁੰਚ ਵਿੱਚ ਨਹੀਂ ਗਈ। ਸਰ ਕਿਹੜੀ ਜਿਹੜੀ ਵੀ ਕੀ ਪਤਾ ਲੱਗਾ ਕੀ? ਇਹ ਨਹੀਂ ਪਤਾ ਨਹੀਂ ਲੱਗਾ ਵੀ ਖਾਤ ਸੀ ਕਿ ਜਾਂ ਕੋਈ ਬਚਾਇਟੀ ਸੀ ਕਿ ਕੀ ਸੀਗਾ ਉਹ। ਪੋਸਟਮਾਰਟਮ ਕਰਵਾਵਾਂਗੇ ਕਰਵਾਉਣ ਤੋਂ ਪਤਾ ਲੱਗੇਗਾ ਐਫਐਸਐਨ ਕੋਲ ਰਹੇਗੀ ਉਹ ਕਰਨਾ ਕੀ 174 ਦੀ ਕਾਰਵਾਈ ਖੇਲ ਹਲ ਕਰਾਂਗੇ ਕਿ ਤੁਹਾਨੂੰ ਕਿਹੋ ਜਿਹਾ ਲੱਗਦਾ ਤੁਹਾਨੂੰ ਇਹ ਕਰੇ ਲੋ ਕੋਈ ਇਸ ਨੀ ਸੀ ਕੋਈ ਦਿਮਾਗੀ ਪਰੇਸ਼ਾਨੀ ਦਾ ਕੋ ਪਹਿਲੇ ਦੱਸ ਦੇ ਬੱਚਾ ਉਹ ਐਕਸਪਾਇਰ ਹੋ ਗਿਆ ਸੀ ਉਹਦੇ ਕਰਕੇ ਪਰੇਸ਼ਾਨੀ ਸੀ ਇਹਨਾਂ